ਪਿੰਡ ਥੇਹ ਕਲੰਦਰ ਤੋਂ ਆਂਦੇ ਵਿਅਕਤੀ ਦੀ ਫਾਜਿਲਕਾ ਫਿਰੋਜਪੁਰ ਰੋਡ ਤੇ ਹੋਈ ਲੁੱਟ। ਬੁਲਟ ਤੇ ਜਾ ਰਹੇ ਦੋ ਨੌਜਵਾਨਾਂ ਨੇ ਝਪੱਟਾ ਮਾਰ ਕੇ ਫਾੜਿਆ ਕੁੜਤਾ ਤੇ ਕੁੱਟਮਾਰ ਦੀ ਕੋਸ਼ਿਸ਼ ਦੇ ਬਾਵਜੂਦ ਲੁੱਟ ਕੇ ਲੈ ਗਏ। ਪੀੜਤ ਨੇ ਕੀਤੀ ਇਨਸਾਫ ਦੀ ਮੰਗ, ਜਿਸ ਵਿੱਚ 8000 ਰੁਪਇਆ, 100 ਡਾਲਰ ਅਤੇ ਹੋਰ ਕਾਗਜ਼ ਸੀ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਬਣੇ ਰਹੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸੁਖਜਿੰਦਰ ਸਿੰਘ ਹੈ ਜੀ, ਵਾਸੀ ਪਿੰਡ ਥੇਹ ਕਲੰਦਰ ਹੈ ਜੀ। ਮੈਂ ਜੀ ਥੇਹ ਕਲੰਦਰ ਪਿੰਡ ਤੋਂ ਤੁਰਿਆ ਸੀ, 10:30 ਦਾ ਟਾਈਮ ਸੀ, ਫਾਜਿਲਕਾ ਨੂੰ ਆ ਰਿਹਾ ਸੀ। ਜਦੋਂ ਗਾਵੜੀ ਪੰਪ ਕੋਲੇ ਮੈਂ ਪਹੁੰਚਿਆ ਜੀ ਤੇ ਦੋ ਮੁੰਡੇ ਸੀਗੇ ਨਸ਼ਈ ਜੀ, ਪੂਰੇ ਰੱਜੇ ਚਿੱਟੇ ਦੇ ਜੀ। ਬੁਲਟ ਮੋਟਰਸਾਈਕਲ ਉਹਨਾਂ ਕੋਲੇ, ਬਰਾਬਰ ਆ ਕੇ ਉਹਨਾਂ ਨੇ ਮੇਰਾ ਦਾ ਝਮੁੱਟ ਮਾਰ ਕੇ ਤੇ ਮੇਰਾ ਇਹ ਕੱਟ ਕੇ ਲੈ ਗਏ ਪਰਸ। ਸਾਈਡ ਤੋਂ ਸਾਈਡ ਗੀਜਾ ਸੀ, ਪਰਸ ਕੱਟ ਕੇ ਲੈ ਗਏ।
ਕੁੜਤਾ ਪਜਾਮਾ ਪਾਇਆ ਸੀ ਤੁਹਾਡੇ ਜੀ?
ਕੁੜਤਾ ਪਜਾਮਾ ਪਾਇਆ ਸੀ ਜੀ। ਮੈਂ 2 ਮਿੰਟ ਜਦੋਜਹਿਦ ਕੀਤੀ, ਪਰ ਉਹਨਾਂ ਨੇ ਮੈਨੂੰ ਧੱਕੇ ਮਾਰਨ ਵਾਲੀ ਗੱਲ ਕੀਤੀ, ਧੱਕੇ ਨਾਲ ਮੇਰੇ ਸੱਟ ਵੀ ਮਾਰ ਸਕਦੀ ਜੀ। ਉਹਨਾਂ ਦਾ ਮੇਨ ਮਕਸਦ ਸੀ ਮੇਰੇ ਤੋਂ ਕੈਸ਼ ਖੋਹਣਾ, ਮੇਰਾ ਬਟੂਆ ਲਿਜਾਣਾ ਜੀ।
ਕੀ ਕੀ ਸੀ ਵਿੱਚ ਪਰਸ ਦੇ ਤੁਹਾਡੇ?
ਉਹਦੇ ਵਿੱਚ ਜੀ 8000 ਨਗਦੀ ਸੀ, 100 ਕੁ ਡਾਲਰ ਸੀਗਾ ਪੁਰਾਣਾ ਫਿਰਦਾ ਮੇਰੇ ਕੋਲੇ ਕੈਨੇਡਾ ਦਾ ਜੀ, ਤੇ ਬਾਕੀ ਮੇਰੇ ਕੋਲੇ ਐਕਟਿਵਾ ਦੀ ਆਰਸੀ ਜੀ, ਕਾਰ ਦੀ ਆਰਸੀ, ਲਾਇਸੈਂਸ, ਆਧਾਰ ਕਾਰਡ ਤੇ ਪੈਨ ਕਾਰਡ, ਪੰਜ ਡਾਕੂਮੈਂਟ ਸੀ ਜੀ ਵਿੱਚ ਮੇਰੇ ਉਹਦੇ। ਤੇ ਉਹ ਖੋਹ ਕੇ ਲੈ ਗਏ ਜੀ। ਮੁੜ ਕੇ ਮੈਂ ਕੁਛ ਵਾਰ ਉਹਨਾਂ ਦਾ ਪਿੱਛਾ ਵੀ ਕੀਤਾ ਜੀ, ਪਰ ਉਹ ਮੇਰੇ ਹੱਥ ਨਹੀਂ ਆਏ ਜੀ। ਬਹੁਤ ਹੀ ਮਾੜਾ ਹਾਲਾਤ ਚੱਲੀ ਜਾਂਦੇ ਜੀ ਉਹ ਇਸ ਸਮੇਂ। ਸਰਕਾਰਾਂ ਨੂੰ ਚਾਹੀਦਾ ਕੋਈ ਮੈਨੂੰ ਇਨਸਾਫ ਦਵਾਇਆ ਕਰੋ, ਮੇਰੇ ਡਾਕੂਮੈਂਟ ਬਹੁਤ ਜ਼ਰੂਰੀ ਹੈ ਜੀ, ਕੈਸ਼ ਵੀ ਹੈ ਵਿੱਚ। ਕੋਈ ਇਸ ਪਾਸੇ ਧਿਆਨ ਦੇਣ। ਹੁਣ 20 ਤਰੀਕ ਦੀ ਵਾਰਦਾਤ ਹੋਈ ਹੈ ਜੀ, ਕੋਈ ਕਾਰਵਾਈ ਨਹੀਂ ਹੋ ਰਹੀ। ਪਹਿਲਾਂ ਤਾਂ ਉਸ ਦਿਨ ਤਾਂ ਪ੍ਰਸ਼ਾਸਨ ਨੇ ਮੈਨੂੰ ਭਰੋਸਾ ਦਵਾਇਆ ਸੀਗਾ ਵੀ ਪੂਰੀ ਕਾਰਵਾਈ ਹੋਊਗੀ, ਉਸ ਤੋਂ ਬਾਅਦ ਵੀ ਕੋਈ ਸ਼ੈ ਹੈ ਸਭ। ਹਾਂਜੀ।
ਇਹ ਵਾਰਦਾਤ ਦਾ ਜਿਹੜਾ ਲੋਕੇਸ਼ਨ ਕੀ ਕਹਿ ਸਕਦੇ, ਲੋਕੇਸ਼ਨ ਕਿਹੜੀ
ਲੋਕੇਸ਼ਨ ਗਾਵੜੀਆਂ ਦੇ ਪੰਪ ਕੋਲੇ ਜੀ। ਮੇਰੇ ਕੋਲੇ ਫੁਟੇਜ ਵੀ ਹੈ ਕੈਮਰੇ ਦੀ, ਥੋੜਾ ਜਿਹਾ ਧੁੰਦਲਾ ਹੈ ਜੀ, ਇਹ ਆਈ ਜਾਂਦੀ ਵਿੱਚ ਜੀ ਸਾਰੀ। ਤੇ ਪਰ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ ਕਿ ਮੈਨੂੰ ਇਨਸਾਫ ਦਵਾਇਆ ਜਾਵੇ।
ਫਿਰੋਜ਼ਪੁਰ ਰੋਡ ਦੀ ਘਟਨਾ ਜੀ?
ਹਾਂਜੀ, ਫਿਰੋਜ਼ਪੁਰ ਰੋਡ।
ਨੇੜੇ ਲੋਕੇਸ਼ਨ ਕੋਈ?
ਲੋਕੇਸ਼ਨ ਪੰਪ ਹੀ ਹੈ ਜੀ ਗਾਵੜੀਆਂ ਦਾ, ਨਾਲ ਢਾਬਾ ਜੀ। ਹਾਂਜੀ।
ਦਿਨ ਦਿਹਾੜੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਕੀ ਕਾਰਨ ਮੰਨਦੇ ਹੋ?
ਮੈਂ ਤਾਂ ਜੀ ਮੇਨ ਕਾਰਨ ਨਸ਼ਾ ਮੰਨਦਾ ਜੀ। ਮੁੰਡੇ ਨਸ਼ੇ ਚਿੱਟੇ ਦੇ ਰੱਜੇ ਸੀਗੇ, ਨਸ਼ੇ ਕਰਕੇ ਪੂਰੀਆਂ ਵਾਰਦਾਤਾਂ ਹੋਈਆਂ ਨੇ। ਨਸ਼ਾ ਪੂਰੀ ਤਰ੍ਹਾਂ ਸਰਕਾਰ ਤੋਂ ਕੰਟਰੋਲ ਨਹੀਂ ਹੋ ਰਿਹਾ। ਹਾਂਜੀ।
ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਇਸ ਦੀ? ਪ੍ਰਸ਼ਾਸਨ ਵੱਲੋਂ ਕੀ ਕਿਹਾ?
ਨੂੰ ਇਤਲਾਹ ਦੇ ਪ੍ਰਸ਼ਾਸਨ ਵੱਲੋਂ ਇਹੀ ਕਿਹਾ ਗਿਆ ਕਿ ਤੁਹਾਡੇ ਨਾਲ ਇਨਸਾਫ ਦਵਾਇਆ ਜਾਊਗਾ, ਤੁਹਾਨੂੰ ਤੁਹਾਡੀ ਜਿਹੜੀ ਜਿਹੜੀ ਬਣਦੀ ਚੀਜ਼ ਹੈ, ਤੁਹਾਡੇ ਡਾਕੂਮੈਂਟ ਹੈ ਜਾਂ ਕੁਝ ਵੀ ਹੈ, ਉਹ ਤੁਹਾਨੂੰ ਵਾਪਸ ਕੀਤੇ ਜਾਣਗੇ।
ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਜੀ?
ਪਰ ਮੈਂ ਤਾਂ ਹੁਣ ਇਹ ਹੈ ਜੀ, ਮੇਰੇ ਸੱਟ ਨਹੀਂ ਮਾਰ ਗਏ, ਮੈਨੂੰ ਤਾਂ ਇਹ ਹੈ ਵੀ ਚੱਲ ਸੱਟ ਨਹੀਂ ਮਾਰ ਗਏ, ਮੈਨੂੰ ਇਹ ਹੈ ਮੇਰੇ ਡਾਕੂਮੈਂਟ ਮੇਰੇ ਮਿਲ ਜਾਣ ਜਿਹੜੇ ਪੂਰੇ ਓਰੀਜਨਲ ਹੈ। ਇਹੀ ਮੰਗ ਹੈ ਜੀ ਪ੍ਰਸ਼ਾਸਨ ਦੀ।
ਧੰਨਵਾਦ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।